ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਅੱਜ ਅਸੀਂ ਲੈ ਕੇ ਆਏ ਹਾਂ 25 ਕੁੜੀਆਂ ਦੇ ਰਿਸ਼ਤੇ ਹੀ ਰਿਸ਼ਤੇ। ਫਾਈਲ ਨੰਬਰ ਦੱਸ ਕੇ ਇਸ ਲੜਕੀਆਂ ਦੇ ਤੁਸੀਂ ਸਾਡੇ ਤੋਂ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ। ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਕੁੜੀਆਂ ਦੇ ਨੇ ਜੀ। ਫਾਈਲ ਨੰਬਰ ਹੈ ਜੀ 1126, ਜ਼ਿਲ੍ਹਾ ਫਰੀਦਕੋਟ ਤੋਂ ਹੈ ਜੀ। ਕਾਸਟ ਜੱਟ ਸਿੱਖ, ਗੋਤ ਭੁੱਲਰ। Date of birth 1994, height 5 foot 4 inch, study MSc IT, private job ਕਰਦੀ ਹੈ ਕਾਲਜ 'ਚ। ਪਰਿਵਾਰ 'ਚ ਲੜਕੀ ਦੇ ਮਾਤਾ ਜੀ ਨੇ, ਇੱਕ ਬੇਟਾ ਗਾ, ਉਹ ਟੋਰਾਂਟੋ 'ਚ ਹੈ, ਭਰਾ ਮੈਰਿਡ ਹੈ, ਇੱਕ ਭੈਣ ਵੀ ਮੈਰਿਡ ਹੈ, ਜਿਸ ਲਈ ਰਿਸ਼ਤਾ ਉਸ ਲੜਕੀ ਦਾ divorce 2 ਮਹੀਨੇ ਬਾਅਦ ਹੀ ਹੋ ਗਿਆ ਸੀ। ਕੁੜੀ ਦੇ ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਕੁੜੀ ਵਾਲੇ ਮਾਝੇ ਵਾਲੇ ਦੇ ਨੇ। ਮੁੰਡੇ ਨੂੰ ਜ਼ਮੀਨ 7 ਕਿੱਲੇ ਤੱਕ ਹੋਵੇ ਜੀ, ਨਾਲ ਵਧੀਆ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ, ਵਧੀਆ ਸੋਹਣਾ ਘਰ-ਬਾਰ ਬਣਿਆ ਹੋਵੇ ਮੁੰਡੇ ਦਾ, ਮੁੰਡਾ ਨਸ਼ੇ ਪੱਤੇ ਤੋਂ ਜ਼ਰੂਰ ਦੂਰ ਹੋਵੇ। ਕੁੜੀ ਦਾ divorce ਹੋਇਆਗਾ, ਮੁੰਡੇ ਦਾ divorce ਹੋਇਆ ਹੋਵੇ ਪਰ ਬੱਚਾ ਨਾ ਕੋਈ ਹੋਵੇ। 1126 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ 1127, ਜ਼ਿਲ੍ਹਾ ਮਾਨਸਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਦਿਓਲ। ਡੇਟ ਆਫ ਬਰਥ 12/12/1992 the born, height 5 foot 6 inch, qualification master of computer application, ਉਸ ਤੋਂ ਬਾਅਦ ਜੀ ਵੈਬ ਡਿਜ਼ਾਈਨਿੰਗ ਦਾ ਕੋਰਸ ਕਰਿਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈਗਾ, ਭਰਾ ਅਨਮੈਰਿਡ ਹੈ, ਭਰਾ ਪ੍ਰਾਈਵੇਟ ਜੌਬ ਕਰਦਾ ਲੜਕੀ ਦਾ। ਚੰਡੀਗੜ੍ਹ ਸ਼ਹਿਰ 'ਚ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਮਾਤਾ ਜੀ ਹਾਊਸ ਵਾਈਫ ਨੇ। ਲੜਕੀ ਦਾ ਰਿਸ਼ਤਾ ਕਰਨਾ ਗਾ ਇਸ ਪਰਿਵਾਰ ਨੇ। ਮੁੰਡੇ ਨੂੰ ਜ਼ਮੀਨ 6 ਕਿੱਲੇ ਤੱਕ ਹੋਵੇ, ਜੇਕਰ ਕੈਨੇਡਾ ਦਾ ਪੀਆਰ, ਵਧੀਆ ਸੋਹਣਾ ਸੁਨੱਖਾ ਹੋਵੇ ਜੀ, ਕੁੜੀ ਸੋਹਣੀ ਸੁਨੱਖੀ ਹੈ, ਚੰਗੇ ਘਰੋਂ ਮੁੰਡਾ ਹੋਵੇ, ਘਰ-ਬਾਰ ਵਧੀਆ ਬਣਿਆ ਹੋਵੇ ਜੀ, ਜਾਂ ਫਿਰ ਮੁੰਡਾ ਇੰਡੀਆ ਤੋਂ ਆ ਤਾਂ ਉਸ ਨੂੰ 10 ਕਿੱਲੇ ਜ਼ਮੀਨ ਹੋਵੇ। 1127 ਫਾਈਲ ਨੰਬਰ ਕਹਿ ਕੇ ਇਸ ਲੜਕੀ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ 1159, 3 ਨੰਬਰ ਰਿਸ਼ਤਾ, ਜ਼ਿਲ੍ਹਾ ਲੁਧਿਆਣਾ ਜੀ, ਏਰੀਆ ਰਾਏਕੋਟ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਗਿੱਲ। Date of birth 21/12/1995, height 5 foot 3 inch, study BCom ਕਰੀ ਹੈ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਆ ਲੜਕੀ ਦੇ, ਦਾਦਾ ਦਾਦੀ ਨੇ ਘਰ 'ਚ। ਇੱਕ ਭਰਾ ਹੈਗਾ, ਭਰਾ ਕੱਲਾ ਕੱਲਾ ਗਾ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਆਸਟ੍ਰੇਲੀਆ ਜਾਂ ਫਿਰ ਕੈਨੇਡਾ ਦਾ ਪੀਆਰ ਹੋਵੇ, ਜ਼ਮੀਨ 4 ਕਿੱਲੇ ਹੋਵੇ ਜੀ ਜਾਂ ਫਿਰ 5 ਕਿੱਲੇ ਤੱਕ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਕੁੜੀ ਦੇ ਚਾਚਾ ਹਾਂਗਕਾਂਗ ਵਿੱਚ ਹੀ ਰਹਿੰਦੇ ਨੇ। ਕੁੜੀ ਦਾ ਰਿਸ਼ਤਾ ਕਰਨਾ ਗਾ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਬਾਕੀ ਘਰ-ਬਾਰ ਵਧੀਆ ਬਣਿਆ ਹੋਵੇ ਜੀ। 1159 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਲੈ ਸਕਦੇ ਹੋ। ਅਗਲਾ ਨੰਬਰ ਹੈ ਜੀ 1160, ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਹੈ ਬਾਲਮੀਕ, ਗੋਤ ਹੰਸ ਤੇ ਨਾਹਰ। Date of birth 21/12/1992, height 5 foot 1 inch, study BA ਪਾਸ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ ਅਤੇ ਇੱਕ ਵੱਡੀ ਭੈਣ ਹੈ। ਭਰਾ ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ। ਫਾਦਰ ਸਾਹਿਬ ਦਾ ਆਪਣਾ ਬਿਜ਼ਨਸ ਹੈ ਜੀ। ਲੜਕੀ ਲਈ ਵਧੀਆ ਪਰਿਵਾਰ ਤੋਂ ਰਿਸ਼ਤਾ ਚਾਹੀਦਾ। ਲੜਕੀ ਵਧੀਆ ਸੋਹਣੀ ਸੁਨੱਖੀ ਹੈ, ਰੰਗ ਸਾਫ਼ ਹੈ। ਲੜਕੇ ਦਾ ਆਪਣਾ ਬਿਜ਼ਨਸ ਹੋਵੇ ਜੀ ਜਾਂ ਫਿਰ ਪ੍ਰਾਈਵੇਟ ਵਧੀਆ ਜੌਬ ਕਰਦਾ ਹੋਵੇ, ਸੈਲਰੀ ਵਧੀਆ ਲੈ ਰਿਹਾ ਹੋਵੇ। ਜਾਤੀ ਬੰਧਨ ਕੋਈ ਨਹੀਂ, ਕਾਸਟ ਨੋ ਬਾਰ। ਬਾਕੀ ਲੜਕੇ ਦਾ ਵਧੀਆ ਘਰ-ਬਾਰ ਆਪਣਾ ਵਧੀਆ ਬਣਿਆ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, 1160 ਫਾਈਲ ਨੰਬਰ ਕਹਿ ਕੇ ਇਸ ਲੜਕੀ ਦਾ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 1161 ਫਾਈਲ ਨੰਬਰ। ਰਿਸ਼ਤਾ ਹੈ ਜੀ ਜ਼ਿਲ੍ਹਾ ਅੰਮ੍ਰਿਤਸਰ ਕੋਲ ਇੱਕ ਪਿੰਡ ਹੈਗਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ। ਡੇਟ ਆਫ ਬਰਥ 21 ਸਤੰਬਰ 1997 ਦਾ born, height 5 foot 5 inch, study graduation pass and ਨਾਲ ਬੀਕਾਮ ਦੀ ਪੜ੍ਹਾਈ ਕਰੀ ਹੋਈ ਹੈ। ਲੜਕੀ ਦੀ ਫਾਈਲ ਕੈਨੇਡਾ ਲਈ ਅਪਲਾਈ ਕਰੀ ਹੋਈ ਹੈ, ਆਫਰ ਲੈਟਰ ਵੀ ਆਇਆ ਹੋਇਆ ਜੀ। ਲੜਕੀ ਵਧੀਆ ਸੋਹਣੀ ਸੁਨੱਖੀ ਹੈ। ਲੜਕੀ ਵੀ ਵਧੀਆ, ਲੜਕਾ ਵੀ ਵਧੀਆ ਸੋਹਣਾ ਸੁਨੱਖਾ ਹੋਵੇ, ਵਧੀਆ ਪਰਿਵਾਰ ਤੋਂ। ਜ਼ਮੀਨ ਮੁੰਡੇ ਨੂੰ 3 ਤੋਂ 4 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਮੁੰਡਾ ਕੈਨੇਡਾ ਜਾਣ ਦਾ ਸਾਰਾ ਖਰਚਾ ਕਰ ਸਕਦਾ ਹੋਵੇ ਜੀ। ਲੜਕੀ ਦੇ ਆਈਲੈਟਸ ਦੀ ਪੜ੍ਹਾਈ 'ਚ 6.5 ਬੈਂਡ ਆਏ ਹੋਏ ਨੇ। ਪਰਿਵਾਰ ਵਿੱਚ member father, mother, brother and sister, sister married, father policeman, mother housewife ਨੇ। ਲੜਕੀ ਵਧੀਆ ਚੰਗੇ ਘਰੋਂ ਆ, ਵਿਆਹ ਪੱਕਾ ਕਰਨਾ ਹੈਗਾ, ਫਾਈਲ ਕੈਨੇਡਾ ਦੀ ਹੀ ਲਾਉਣੀ ਹੈ। 1161 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਲੈ ਸਕਦੇ ਹੋ। ਕੰਪਲੀਟ ਪੰਜ ਰਿਸ਼ਤੇ ਬੋਲ ਦਿੱਤੇ ਗਏ ਹੈ ਜੀ। ਅਗਲਾ ਰਿਸ਼ਤਾ ਆਇਆ ਜੀ 1162 ਫਾਈਲ ਨੰਬਰ। ਰਿਸ਼ਤਾ ਹੈ ਛੇਵਾਂ। ਰਿਸ਼ਤਾ ਹੈ ਜੀ ਲੁਧਿਆਣੇ ਤੋਂ। ਕੁੜੀ ਦੀ ਕਾਸਟ ਰਾਮਦਾਸੀ, ਗੋਤ ਸੁਮਨ। Date of birth 13 December 1996, height 5 foot 2 inch, study BSc nursing. ਲੜਕੀ ਸਟਾਫ ਨਰਸ ਇਨ DMCH Ludhiana. ਕੁੜੀ ਵਧੀਆ ਸੋਹਣੀ ਸੁਨੱਖੀ ਹੈ, 9 ਸਾਲ ਦਾ ਐਕਸਪੀਰੀਅੰਸ ਹੈ। ਲੜਕੀ ਵਧੀਆ ਮੈਡੀਕਲ ਲਾਈਨ ਵਿੱਚ ਜੌਬ ਕਰ ਰਹੀ ਹੈ, ਵਧੀਆ ਪੜ੍ਹੀ ਲਿਖੀ ਹੈ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ ਜੀ। ਮੁੰਡਾ ਕਿਸੇ ਵੀ ਕੰਟਰੀ 'ਚ ਗਿਆ ਹੋਵੇ, ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਵਧੀਆ ਸੋਹਣਾ ਸੁਨੱਖਾ। ਬਾਕੀ ਲੜਕੀ ਦੀ ਫੈਮਿਲੀ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਨੇ, ਇੱਕ ਭਰਾ ਹੈ। ਮਾਤਾ ਜੀ ਲੜਕੀ ਦੇ ਹਾਊਸ ਵਾਈਫ ਨੇ। ਜਿਸ ਪਰਿਵਾਰ ਨਾਲ 1162 ਫਾਈਲ ਨੰਬਰ ਰਿਸ਼ਤਾ ਮੈਚ ਕਰਦਾ, ਉਹ ਸਾਨੂੰ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਆਇਆ ਜੀ 1165, ਸੱਤਵਾਂ ਨੰਬਰ ਹੈ ਜੀ ਰਿਸ਼ਤੇ ਦਾ। ਜ਼ਿਲ੍ਹਾ ਅੰਮ੍ਰਿਤਸਰ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ 21 ਸਤੰਬਰ 1997 ਦਾ ਬੋਰਨ, ਹਾਈਟ 5 ਫੁੱਟ 7 ਇੰਚ, ਸਟੱਡੀ ਗ੍ਰੈਜੂਏਸ਼ਨ ਪਰ ਪਾਸ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਭਰਾ ਮੈਰਿਡ, ਉਹ ਸਰਕਾਰੀ ਜੌਬ ਕਰਦਾ ਹੈਗਾ। ਕੁੜੀ ਪ੍ਰਾਈਵੇਟ ਬੈਂਕ ਵਿੱਚ ਜੌਬ ਕਰਦੀ ਹੈ। ਜ਼ਮੀਨ 5 ਕਿੱਲੇ ਤੱਕ ਹੋਵੇ ਮੁੰਡੇ ਨੂੰ। ਲੜਕਾ ਪ੍ਰਾਈਵੇਟ ਕਿਸੇ ਵੀ ਫੀਲਡ 'ਚ ਜੌਬ ਕਰਦਾ ਹੋਵੇ, ਤਨਖਾਹ ਵਧੀਆ ਲੈਂਦਾ ਹੋਵੇ, ਸੋਹਣਾ ਸੁਨੱਖਾ ਹੋਵੇ, ਚੰਗੇ ਘਰੋਂ ਜੀ। ਬਾਕੀ ਮੁੰਡੇ ਦਾ ਘਰ-ਬਾਰ ਵਧੀਆ ਬਣਿਆ ਹੋਵੇ, ਨਸ਼ਾ ਪੱਤਾ ਕੋਈ ਵੀ ਨਾ ਹੋਵੇ ਕਰਦਾ ਮੁੰਡਾ। ਲੜਕੀ ਦੀ ਪੂਰੀ ਫੈਮਿਲੀ ਵੈਸ਼ਨੂ ਹੋਵੇ ਜੀ ਲੜਕੇ ਦੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਸੈਲਰੀ ਵੀ ਵਧੀਆ ਲੈ ਰਹੀ ਹੈ ਕੁੜੀ। ਜਿਸ ਪਰਿਵਾਰ ਨਾਲ 1165 ਰਿਸ਼ਤਾ ਮੈਚ ਕਰਦਾ, ਇਹ ਪਰਿਵਾਰ ਸਾਡੇ ਤੋਂ ਕੁੜੀ ਦਾ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ। ਅਗਲਾ ਰਿਸ਼ਤਾ 1166 ਫਾਈਲ ਨੰਬਰ, ਰਿਸ਼ਤਾ ਹੈ ਅੱਠਵਾਂ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ, ਪਿੰਡ ਚੀਮਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 31 ਦਸੰਬਰ 1997 the born, height 5 foot 2 inch, study plus 2 ਪਾਸ। ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ, ਮੁੰਡਾ ਕਿਸੇ ਵੀ ਕੰਟਰੀ 'ਚ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਜ਼ਮੀਨ 5 ਤੋਂ 10 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ ਜੀ, ਮੁੰਡਾ ਹੋਵੇ ਵਧੀਆ ਸੋਹਣਾ ਸੁਨੱਖਾ। ਅਗਲਾ ਰਿਸ਼ਤਾ ਆਇਆ ਜੀ 1167 ਫਾਈਲ ਨੰਬਰ, ਨੌਵਾਂ ਰਿਸ਼ਤਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਕਰਵਾਸੜਾ, ਡੇਟ ਆਫ ਬਰਥ ਹੈ ਜੀ 1990 ਦਾ ਬੋਰਨ, ਹਾਈਟ 5 ਫੁੱਟ 3 ਇੰਚ, ਸਟੱਡੀ ਐਮਏ ਬੀਐਡ, ਟੈਟ ਤੇ ਟੈਟ ਕਲੀਅਰ ਹੈ ਤੇ ਨੈਟ ਵੀ ਕਲੀਅਰ ਹੈ। ਐਮ ਲੈਬ ਤੇ ਬੀ ਲੈਬ ਲਾਇਬ੍ਰੇਰੀ ਦਾ ਕੋਰਸ ਕਰਿਆ ਹੋਇਆ ਲੜਕੀ ਦਾ। ਲੜਕੀ ਲਾਇਬ੍ਰੇਰੀ 'ਚ ਸਰਕਾਰੀ ਟੀਚਰ ਲੱਗੀ ਹੋਈ ਹੈ, 3 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ, ਹਜੇ ਡਿਊਟੀ ਪ੍ਰੋਬੇਸ਼ਨ 'ਚ ਚੱਲ ਰਹੀ ਹੈਗੀ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭੈਣਾਂ ਤੇ ਇੱਕ ਭਰਾ ਹੈਗਾ। ਇਹ ਵੱਡੀ ਕੁੜੀ ਲਈ ਰਿਸ਼ਤਾ ਹੈਗਾ। ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਚੰਡੀਗੜ੍ਹ ਮੋਹਾਲੀ ਵਿੱਚ ਆਪਣਾ ਬਿਜ਼ਨਸ ਹੋਵੇ। ਮੁੰਡੇ ਨੂੰ ਜ਼ਮੀਨ 15 ਤੋਂ 20 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਲੜਕੀ ਦੇ ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਉਹਨਾਂ ਕੋਲ ਆਪਣੀ ਜ਼ਮੀਨ 27 ਕਿੱਲੇ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਹੈ। 1167 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਲੜਕੀ ਦਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ 10ਵਾਂ, 1173 ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ ਤੋਂ ਆ ਜੀ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਉਮਰ 29 ਸਾਲ, ਹਾਈਟ 5 ਫੁੱਟ 4 ਇੰਚ, ਸਟੱਡੀ ਮਾਸਟਰ ਡਿਗਰੀ ਕਰੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਭੈਣ ਭਰਾ ਨੇ, ਭਰਾ ਅਨਮੈਰਿਡ ਆ, ਫਾਦਰ ਸਾਹਿਬ ਰਿਟਾਇਰ ਹੋਏ ਨੇ ਗਵਰਨਮੈਂਟ ਜੌਬ ਤੋਂ। ਕੁੜੀ ਕੈਨੇਡਾ ਦੀ ਪੀਆਰ ਹੈ। ਮੁੰਡਾ ਚਾਹੇ ਇੰਡੀਆ ਦਾ ਹੋਵੇ, ਚਾਹੇ ਕੈਨੇਡਾ ਗਿਆ ਹੋਵੇ, ਮੁੰਡੇ ਨੂੰ ਜ਼ਮੀਨ 15 ਕਿੱਲੇ ਤੱਕ ਹੋਵੇ। ਮੁੰਡਾ ਮੋਨਾ ਹੋਵੇ ਜੀ, ਪੱਗ ਨਾ ਬੰਨ੍ਹਦਾ ਹੋਵੇ, ਵਧੀਆ ਸਟੱਡੀ ਕਰੀ ਹੋਵੇ।
ਕੁੜੀ ਅਗਲੇ ਮਹੀਨੇ ਹੀ ਇੰਡੀਆ ਆ ਰਹੀ ਹੈਗੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਕੁੜੀ ਦੇ ਭਰਾ ਕੋਲ ਵਧੀਆ ਜ਼ਮੀਨ ਆਉਂਦੀ ਹੈ। ਭਰਾ ਕੁੜੀ ਦਾ ਪ੍ਰਾਈਵੇਟ ਜੌਬ ਕਰਦਾ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਪਰਿਵਾਰ ਵੈਸ਼ਨੂ ਹੋਵੇ। 1173 ਕਹਿ ਕੇ ਫਾਈਲ ਨੰਬਰ ਰਿਸ਼ਤਾ ਲੈ ਸਕਦੇ ਹੋ ਜੀ ਤੁਸੀਂ। ਅਗਲਾ ਰਿਸ਼ਤਾ ਆਇਆ ਜੀ 1174 ਫਾਈਲ ਨੰਬਰ, 11ਵਾਂ ਨੰਬਰ ਹੈ ਜੀ ਰਿਸ਼ਤੇ ਦਾ। ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ ਹੈ ਜੀ 15/4/1994। Height 5 foot 3 inch, study MA Punjabi, MSc fashion designing ਨਾਲ ਕਰੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭਰਾ ਕੈਨੇਡਾ 'ਚ ਪੀਆਰ ਹੈ। ਫਾਦਰ ਸਾਹਿਬ ਲੜਕੀ ਦੇ ਖੇਤੀਬਾੜੀ ਕਰਦੇ ਆ। ਮਾਤਾ ਤੇ ਪਿਤਾ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਇਹਨਾਂ ਨੇ ਲੜਕੀ ਦਾ ਰਿਸ਼ਤਾ ਕਰਨਾ ਜੀ। ਲੜਕੇ ਨੂੰ ਜ਼ਮੀਨ 10 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਨਾਲ ਸਟੱਡੀ ਵਧੀਆ ਕਰੀ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਚੰਗੇ ਘਰੋਂ ਹੋਵੇ, ਘਰ-ਬਾਰ ਇੰਡੀਆ ਵਧੀਆ ਬਣਿਆ ਹੋਵੇ। 1174 ਫਾਈਲ ਨੰਬਰ ਕਹਿ ਕੇ ਰਿਸ਼ਤਾ ਲਓ ਜੀ। ਅਗਲਾ ਰਿਸ਼ਤਾ ਹੈ ਜੀ 1175, 12ਵਾਂ ਨੰਬਰ ਰਿਸ਼ਤੇ ਦਾ। ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਕੰਗ। ਡੇਟ ਆਫ ਬਰਥ ਹੈ 10 April 1987। Height 5 foot 4 inch, colour fair, qualification MCA, profession computer science teacher, government job. Father expire ਨੇ, ਮਦਰ ਹਾਊਸ ਵਾਈਫ ਹੈ। ਸਿਬਲਿੰਗ ਪੰਜ ਸਿਸਟਰ ਹੈ ਜੀ। ਪਿਓਰ ਵੈਜੀਟੇਰੀਅਨ ਫੈਮਿਲੀ ਹੈ। ਫਾਦਰ ਸਾਹਿਬ ਐਕਸਪਾਇਰ ਨੇ ਤੇ ਮਾਤਾ ਜੀ ਨੇ। ਸੈਲਰੀ ਲੜਕੀ 70,000 ਰੁਪਏ ਲੈ ਰਹੀ ਹੈ ਮਹੀਨੇ ਦੀ। ਲੜਕੇ ਦਾ ਰਿਸ਼ਤਾ ਚਾਹੀਦਾ ਜੀ, ਲੜਕਾ ਸਰਕਾਰੀ ਜੌਬ ਕਰਦਾ ਹੋਵੇ, ਜ਼ਮੀਨ ਚਾਹੇ 2 ਕਿੱਲੇ ਤੱਕ ਹੋਵੇ ਜੀ। ਇਹ ਪਰਿਵਾਰ ਰਿਸ਼ਤਾ ਲੈ ਲੈਣਗੇ ਜੀ ਮੁੰਡੇ ਦਾ। 1175 ਫਾਈਲ ਨੰਬਰ ਕਹਿ ਕੇ ਰਿਸ਼ਤਾ ਨੋਟ ਕਰੋ ਇਹ। ਅਗਲਾ ਰਿਸ਼ਤਾ ਹੈ ਜੀ 1182 ਫਾਈਲ ਨੰਬਰ, 13ਵਾਂ ਰਿਸ਼ਤਾ ਹੈ ਜੀ। ਜ਼ਿਲ੍ਹਾ ਕਪੂਰਥਲਾ ਦੇ ਕੋਲ ਇੱਕ ਪਿੰਡ ਆ। ਕੁੜੀ ਦੀ ਕਾਸਟ ਹੈ ਜੱਟ ਸਿੱਖ ਸੰਧੂ। Date of birth 1999, height 5 foot 5 inch, study BSc computer science, MSc math, ਨਾਲ ਆਈਲੈਟਸ ਕਰੀ ਹੋਈ ਹੈ, ਸੱਤ ਬੈਂਡ ਆਏ ਹੋਏ ਨੇ। ਕੁੜੀ ਦਾ ਰਿਸ਼ਤਾ ਕਰਨਾ, ਮੁੰਡਾ ਵਧੀਆ ਘਰੋਂ ਹੋਵੇ ਜੀ, ਜ਼ਮੀਨ ਨਾਲ ਥੋੜੀ ਬਹੁਤੀ ਆਉਂਦੀ ਜ਼ਰੂਰ ਹੋਵੇ। ਪੱਕਾ ਵਿਆਹ ਕਰਨਾ ਜੀ। ਏਰੀਆ ਨੂੰ ਪਹਿਲਾਂ ਜਲੰਧਰ, ਤਰਨਤਾਰਨ, ਕਪੂਰਥਲਾ, ਬਾਕੀ ਨੀਅਰ ਅਬਾਊਟ। 1182 ਫਾਈਲ ਨੰਬਰ ਨੋਟ ਕਰਕੇ ਤੁਸੀਂ ਸਾਨੂੰ ਕਾਲ ਕਰੋ।
ਅਗਲਾ ਰਿਸ਼ਤਾ ਹੈ ਜੀ 1184 ਫਾਈਲ ਨੰਬਰ, 14ਵਾਂ ਰਿਸ਼ਤਾ ਹੈ ਜੀ। ਜ਼ਿਲ੍ਹਾ ਪਟਿਆਲੇ ਤੋਂ ਹੈ ਜੀ, ਪਿੰਡ ਰਤੀਆ ਕੋਲ ਲੁਡੇਰਾ। ਕੁੜੀ ਦੀ ਕਾਸਟ ਹੈ ਕੰਬੋਜ ਸਿੱਖ, ਗੋਤ ਚੰਦੀ। ਡੇਟ ਆਫ ਬਰਥ ਹੈ ਜੀ ਅਕਤੂਬਰ 1996, ਹਾਈਟ 5 ਫੁੱਟ 6 ਇੰਚ। ਸਟੱਡੀ ਲੜਕੀ ਦੀ BCom, MCom and course arts and craft teachers, 2 years course, job profiles working in immigration officer। ਤਿੰਨ ਆਪਣੇ ਆਫਿਸ ਹੈ ਜੀ ਇਹਨਾਂ ਦੇ, ਤਿੰਨੇ ਬੱਚੇ ਹੀ ਉੱਥੇ ਜੌਬ ਕਰਦੇ ਨੇ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਮੁੰਡੇ ਨੂੰ ਜ਼ਮੀਨ 10 ਕਿੱਲੇ ਤੱਕ ਆਉਂਦੀ ਹੋਵੇ। ਜੇਕਰ ਜ਼ਮੀਨ ਨਹੀਂ ਤਾਂ ਫਿਰ ਮੁੰਡਾ ਸਰਕਾਰੀ ਜੌਬ ਜ਼ਰੂਰ ਕਰਦਾ ਹੋਵੇ, ਘਰ-ਬਾਰ ਵਧੀਆ ਬਣਿਆ ਹੋਵੇ। ਕੁੜੀ ਦਾ ਵਿਆਹ ਬਹੁਤ ਵਧੀਆ ਕਰਨਾ ਇਸ ਪਰਿਵਾਰ ਨੇ। 1184 ਫਾਈਲ ਨੰਬਰ ਕਹਿ ਕੇ ਕੰਬੋਜ ਸਿੱਖ ਲੜਕੀ ਦਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਆਇਆ ਜੀ, ਰਿਸ਼ਤਾ ਹੈ ਜੀ 1202 ਫਾਈਲ ਨੰਬਰ, 18ਵਾਂ ਰਿਸ਼ਤਾ, ਜ਼ਿਲ੍ਹਾ ਫਰੀਦਕੋਟ ਤੋਂ। ਕੁੜੀ ਦੀ ਕਾਸਟ ਹੈ ਸੋਨੀ ਰਾਜਪੂਤ ਸੁਨਿਆਰੇ। ਡੇਟ ਆਫ ਬਰਥ ਹੈ 18 ਤਰੀਕ ਪੰਜਵਾਂ ਮਹੀਨਾ 2005 ਦਾ ਬੋਰਨ, ਹਾਈਟ 5 ਫੁੱਟ 6 ਇੰਚ, ਸਟੱਡੀ ਪਲੱਸ 2, ਪਲੱਸ 2 ਚ ਮਾਰਕਸ 80% ਨਾਲ ਪਾਸ ਕਰੀ ਹੈ। ਕੁੜੀ ਦੀ ਪੀਟੀਈ ਕਲੀਅਰ ਹੈ, ਓਵਰਆਲ ਬੈਂਡ 64 ਸਕੋਰ ਨੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਸਕੋਰ ਵੀ ਪੀਟੀਈ ਚ ਵਧੀਆ ਆਏ ਹੈ। ਕੁੜੀ ਦਾ ਰਿਸ਼ਤਾ ਕਰਨਾ, ਮੁੰਡੇ ਦੀ ਕਾਸਟ ਕੋਈ ਵੀ ਹੋਵੇ, ਜੱਟ ਸਿੱਖ ਨੂੰ ਪਹਿਲ ਹੈ। ਪੱਕਾ ਵਿਆਹ ਕਰਨਾ ਜੀ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ ਜੋ ਕਿ ਬਾਹਰ ਜਾਣ ਤੇ ਸਾਰਾ ਖਰਚਾ ਕਰ ਸਕਦਾ ਹੋਵੇ। ਫਾਈਲ ਕੈਨੇਡਾ ਦੀ ਜਾਂ ਫਿਰ ਆਸਟ੍ਰੇਲੀਆ ਦੀ ਲਾਉਣੀ ਹੈ। ਮੁੰਡਾ ਵਧੀਆ ਸੋਹਣਾ ਹੋਵੇ ਜੀ, ਮੁੰਡੇ ਦੀ ਏਜ ਜ਼ਿਆਦਾ ਨਾ ਹੋਵੇ, 1-2 ਸਾਲ ਚਾਹੇ ਵੱਡੀ ਹੋਵੇ। 1202, 1202 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਫਰੀਦਕੋਟ ਤੋਂ ਨੋਟ ਕਰੋ। ਅਗਲਾ ਰਿਸ਼ਤਾ ਆਇਆ ਜੀ 1203, 19 ਨੰਬਰ ਰਿਸ਼ਤੇ ਦਾ ਜੀ। ਰਿਸ਼ਤਾ ਹੈ ਅੰਮ੍ਰਿਤਸਰ ਤੋਂ। ਕੁੜੀ ਦੀ ਕਾਸਟ ਹੈ ਅਰੋੜਾ ਸਿੱਖ, ਏਜ 28 ਸਾਲ, ਕੁੜੀ ਦੀ ਹਾਈਟ 5 ਫੁੱਟ 6 ਇੰਚ, ਸਟੱਡੀ ਐਮਏ ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਕੁੜੀ ਘਰਦਿਆਂ ਦੀ ਕੱਲੀ ਕੱਲੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈਗਾ, ਮੁੰਡਾ ਵਧੀਆ ਸੋਹਣਾ ਸੁਨੱਖਾ ਸਿੱਖ ਸਰਦਾਰ ਹੋਵੇ, ਨਾਲ ਕੋਈ ਵਧੀਆ ਆਪਣਾ ਬਿਜ਼ਨਸ ਹੋਵੇ ਜਾਂ ਫਿਰ ਕੋਈ ਚੰਗੀ ਪੋਸਟ ਤੇ ਪ੍ਰਾਈਵੇਟ ਜੌਬ ਕਰਦਾ ਹੋਵੇ ਮੁੰਡਾ। ਮੈਰਿਜ ਤੋਂ ਬਾਅਦ ਘਰ ਜਵਾਈ ਵੀ ਰੱਖ ਸਕਦਾ ਹੈ ਇਹ ਪਰਿਵਾਰ।
ਜੇਕਰ ਮੁੰਡਾ ਵਧੀਆ ਸੁਭਾਅ ਪੱਖੋਂ ਹੋਇਆ ਤਾਂ। ਬਾਕੀ ਅੰਮ੍ਰਿਤਸਰ ਜ਼ਿਲ੍ਹੇ ਨੂੰ ਪਹਿਲ ਹੈ, ਮੁੰਡਾ ਅੰਮ੍ਰਿਤਸਰ ਜ਼ਿਲ੍ਹੇ ਤੋਂ ਹੋਵੇ, ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ ਜੀ। ਕੁੜੀ ਦੇ ਫਾਦਰ ਸਾਹਿਬ ਦਾ ਆਪਣਾ ਬਿਜ਼ਨਸ ਹੈ ਹੋਟਲਾਂ ਦਾ। ਦੋ ਹੋਟਲ ਨੇ ਅੰਮ੍ਰਿਤਸਰ ਸ਼ਹਿਰ 'ਚ, ਦੋ ਹੀ ਹੁਸ਼ਿਆਰਪੁਰ ਨੇ। ਜਿਸ ਪਰਿਵਾਰ ਨਾਲ 1203 ਫਾਈਲ ਨੰਬਰ ਪਸੰਦ ਆਉਂਦਾ, ਉਹ ਸਾਡੇ ਨਾਲ ਕਾਲ ਕਰਨ ਜੀ। ਅਗਲਾ ਰਿਸ਼ਤਾ ਆਇਆ ਜੀ, 22ਵਾਂ ਰਿਸ਼ਤਾ, 1212 ਫਾਈਲ ਨੰਬਰ, ਜ਼ਿਲ੍ਹਾ ਮੋਗਾ ਜੀ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਔਲਖ, ਡੇਟ ਆਫ ਬਰਥ 7 ਅਕਤੂਬਰ 2002 the born, height 5 foot 6 inch, study plus 2 pass, commerce ਨਾਲ ਕਰੀ ਹੋਈ ਹੈ, ਨਾਲ ਕੰਪਿਊਟਰ ਟੈਲੀਗ੍ਰਾਮ ਦਾ ਕੋਰਸ ਕੀਤਾ ਹੈਗਾ 2 ਸਾਲ ਦਾ। ਲੜਕੀ ਦੇ ਆਈਲੈਟਸ ਵਿੱਚੋਂ 6 ਬੈਂਡ ਆਏ ਹੋਏ ਨੇ ਓਵਰਆਲ। ਵੀਜ਼ਾ ਆਇਆ ਹੋਇਆ ਜੀ, ਫਾਈਲ ਕੈਨੇਡਾ ਟੋਰਾਂਟੋ ਦੀ ਲੱਗੀ ਹੋਈ ਹੈ। ਕੁੜੀ ਕੈਨੇਡਾ ਜਾਣਾ ਹੈ ਜੀ, ਕੁੜੀ ਨੇ ਵਿਆਹ ਪੱਕਾ ਕਰਨਾ, ਉਸ ਲਈ ਸਾਰਾ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਹੈਗਾ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ ਜੀ, ਜ਼ਮੀਨ 4 ਤੋਂ 5 ਕਿੱਲੇ ਤੱਕ ਹੋਵੇ, ਉਮਰ ਮੁੰਡੇ ਦੀ 25 ਸਾਲ ਤੱਕ ਹੋਵੇ। ਵਿਆਹ ਲੜਕੀ ਦੇ ਪਰਿਵਾਰ ਵਾਲੇ ਵਧੀਆ ਕਰਨਗੇ, ਰੋਟੀ ਪਾਣੀ ਵਧੀਆ ਕਰ ਦੇਣਗੇ ਜੀ ਵਿਆਹ ਤੇ ਕੁੜੀ ਦੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। 1212 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ, 24ਵਾਂ ਰਿਸ਼ਤਾ ਹੈ ਜੀ, ਜ਼ਿਲ੍ਹਾ ਲੁਧਿਆਣਾ, ਕੁੜੀ ਦੀ ਕਾਸਟ ਹੈ ਬਾਲਮਿਕ, ਫਾਈਲ ਨੰਬਰ 1157 ਹੈਗਾ, ਗੋਤ ਹੰਸ ਤੇ ਨਾਹਰ, date of birth 21/12/1992, height 5 foot 1 inch ਹੈ ਜੀ, ਸਟੱਡੀ BA ਦਾ ਲਾਸਟ ਈਅਰ ਬਾਕੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਅਤੇ ਇੱਕ ਵੱਡੀ ਭੈਣ ਹੈ। ਭਰਾ ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ, ਵੱਡੀ ਭੈਣ ਮੈਰਿਡ ਹੈ ਜੀ। ਫਾਦਰ ਸਾਹਿਬ ਦਾ ਆਪਣਾ ਓਨਰ ਬਿਜ਼ਨਸ ਹੈ। ਲੜਕੀ ਲਈ ਲੜਕੇ ਦਾ ਰਿਸ਼ਤਾ ਚਾਹੀਦਾ। ਲੜਕੀ ਵਧੀਆ ਸੋਹਣੀ ਸੁਨੱਖੀ ਹੈ, ਰੰਗ ਸਾਫ਼ ਹੈ। ਲੜਕੇ ਦਾ ਆਪਣਾ ਬਿਜ਼ਨਸ ਹੋਵੇ ਜਾਂ ਫਿਰ ਪ੍ਰਾਈਵੇਟ ਵਧੀਆ ਜੌਬ ਕਰਦਾ ਹੋਵੇ, ਸੈਲਰੀ ਵਧੀਆ ਲੈ ਰਿਹਾ ਹੋਵੇ, ਜਾਤੀ ਬੰਧਨ ਕੋਈ ਨਹੀਂ, ਕਾਸਟ ਨੋ ਬਾਰ। ਬਾਕੀ ਲੜਕੇ ਦਾ ਵਧੀਆ ਘਰ-ਬਾਰ ਪਾਇਆ ਹੋਵੇ ਜੀ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। 1157 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਮੈਚ ਕਰੋ ਜੀ। ਅਗਲਾ ਰਿਸ਼ਤਾ ਆਇਆ ਜੀ, 1227 ਫਾਈਲ ਨੰਬਰ, 25ਵਾਂ ਰਿਸ਼ਤਾ, ਜ਼ਿਲ੍ਹਾ ਫਿਰੋਜ਼ਪੁਰ, ਕੁੜੀ ਦੀ ਕਾਸਟ ਹੈ ਮਹਿਰੇ ਸਿੱਖ, ਉਮਰ ਹੈ ਜੀ 32 ਸਾਲ, ਹਾਈਟ 5 ਫੁੱਟ 6 ਇੰਚ, ਸਟੱਡੀ BA, MA ਕਰੀ ਹੋਈ ਹੈ ਨਾਲ। ਪਰਿਵਾਰ 'ਚ ਮਾਤਾ ਪਿਤਾ ਨੇ, ਦੋ ਭੈਣਾਂ ਤੇ ਦੋ ਭਰਾ ਨੇ। ਇੱਕ ਭੈਣ ਮੈਰਿਡ ਹੈ, ਇੱਕ ਭਰਾ ਮੈਰਿਡ ਹੈ। ਫਾਦਰ ਸਾਹਿਬ ਦਾ ਆਪਣਾ ਬਿਜ਼ਨਸ ਹੈ। ਇਹ ਲੜਕੀ ਦਾ divorce ਹੋਇਆ ਹੈਗਾ। ਇੱਕ ਕੋਲ ਕੁੜੀ ਹੈ 3 ਸਾਲ ਦੀ। ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਮੁੰਡੇ ਦੀ ਕਾਸਟ ਚਾਹੇ ਮੈਰੇ ਸਿੱਖ ਹੋਵੇ ਜਾਂ ਫਿਰ ਜੱਟ ਸਿੱਖ। ਵਿਆਹ ਤੋਂ ਬਾਅਦ ਕੁੜੀ ਆਪਣੀ ਬੇਟੀ ਨੂੰ ਨਾਲ ਲੈ ਕੇ ਹੀ ਜਾਊਗੀ। ਉਹੀ ਪਰਿਵਾਰ ਸੰਪਰਕ ਕਰਨ ਜਿਸ ਪਰਿਵਾਰ ਨੂੰ ਇਹ ਰਿਸ਼ਤਾ ਮਨਜ਼ੂਰ ਹੋਵੇ। ਕੁੜੀ ਵਧੀਆ ਸੋਹਣੀ ਹੈ ਤੇ ਨਾਲ ਸਿਆਣੀ ਤੇ ਸਮਝਦਾਰ ਹੈ। ਫਾਈਲ ਨੰਬਰ 1227 ਕਹਿ ਕੇ ਤੁਸੀਂ ਇਹ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ। ਇਹ ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਕੁੜੀਆਂ ਦੇ ਸੀ ਜੀ। 25 ਰਿਸ਼ਤਿਆਂ ਦੀ ਐਡ ਲਗਾ ਦਿੱਤੀ ਗਈ ਹੈ। ਇਸ ਤੋਂ ਪਸੰਦ ਕਰਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।